ਸੁਜਾਨਪੁਰ ਦੇ ਨਾਲ ਲੱਗਦੇ ਪਿੰਡ ਛੋਟੇਪੁਰ ਦੇ ਵਿੱਚ ਦੁਸਹਿਰਾ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਕਲੱਬ ਦੇ ਪ੍ਰਧਾਨ ਦੁਆਰਾ ਦੱਸਿਆ ਗਿਆ ਕਿ ਇਹ ਦੁਸਹਿਰਾ ਪਰਬ ਦਾ ਮਕਸਦ ਇਹ ਹੈ ਬੁਰਾਈ ਦਾ ਅੰਤ ਹੋਣਾ, ਕਿਉਂਕਿ ਉੱਥੇ ਹੀ ਉਹਨਾਂ ਨੇ ਕਿਹਾ ਕਿ ਬੱਚਿਆਂ ਦੀ ਕਾਫੀ ਜ਼ਿਆਦਾ ਮਿਹਨਤ ਹੁੰਦੀ ਆ, ਜਦੋਂ ਰੱਖੜੀ ਹੁੰਦੀ ਹੈ ਉਦੋਂ ਹੀ ਰਿਹਰਸਲਾਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਪੂਰੇ 9 ਦਿਨ ਰਾਮ ਜੀ ਦੇ ਅਵਤਾਰ ਬਾਰੇ ਦੱਸਿਆ ਜਾਂਦਾ ਹੈ, ਕਿਵੇਂ ਭਰਾ ਭਰਾ ਦਾ ਪਿਆਰ ਹੁੰਦਾ ਹੈ, ਕਿਉਂਕਿ ਪ੍ਰਭੂ ਸ਼੍ਰੀ ਰਾਮ ਜੀ ਨੂੰ ਬਨਵਾਸ ਮਿਲਣ ਤੋਂ ਬਾਅਦ ਲਛਮਣ ਜੀ ਨੇ ਵੀ ਕਿਹਾ ਕਿ ਮੈਂ ਵੀ ਆਪਣੇ ਭਰਾ ਦੇ ਨਾਲ ਹੀ ਬਨਵਾਸ ਜਾਵਾਂਗਾ, ਪਰ ਬਨਵਾਸ ਤੋਂ ਬਾਅਦ ਕਿਵੇਂ ਸੀਤਾ ਹਰਨ ਹੁੰਦਾ ਹੈ ਅਤੇ ਲਛਮਣ ਮੂਰਛਿਤ ਹੋ ਜਾਂਦਾ ਹੈ। ਕਾਫੀ ਸੰਕਟ ਬਾਅਦ ਵੀ ਉਹਨਾਂ ਦਾ ਭਰਾ ਉਹਨਾਂ ਨਾਲ ਆ ਕੇ ਖੜਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਹਿੰਦੂ ਲਈ ਸਨਾਤਨ ਧਰਮ ਸਭ ਤੋਂ ਉੱਪਰ ਹੈ, ਕਿਉਂਕਿ ਭਾਈ ਭਾਈ ਲਈ ਜਾਨ ਵੀ ਦੇ ਸਕਦਾ ਹੈ ਅਤੇ ਕਿਵੇਂ ਉਹਨਾਂ ਨੇ ਵੱਡੇ ਭਰਾ ਅਤੇ ਛੋਟੇ ਭਰਾ ਦੇ ਪ੍ਰੇਮ ਬਾਰੇ ਦੱਸਿਆ ਅਤੇ ਦੱਸਿਆ ਕਿ ਬੁਰਾਈ ਜ਼ਿਆਦਾ ਦਿਨ ਨਹੀਂ ਚੱਲ ਸਕਦੀ, ਕਿਉਂਕਿ ਆਖਿਰਕਾਰ ਬੁਰਾਈ ਦਾ ਅੰਤ ਅੱਛਾਈ ਹੈ, ਕਿਉਂਕਿ ਬੁਰਾਈ ਦਾ ਅੰਤ ਕਰਕੇ ਕਿਵੇਂ ਪ੍ਰਭੂ ਸ਼੍ਰੀ ਰਾਮ ਜੀ ਨੇ ਲੰਕਾ ਤੇ ਜਿੱਤ ਪ੍ਰਾਪਤ ਕੀਤੀ ਅਤੇ ਲੋਕਾਂ ਨੂੰ ਵੀ ਪ੍ਰਭੂ ਸ਼੍ਰੀ ਰਾਮ ਜੀ ਨੇ ਪ੍ਰੇਰਨਾ ਦਿੱਤੀ ਅਤੇ ਪ੍ਰਭੂ ਸ਼੍ਰੀ ਰਾਮ ਜੀ ਦੇ ਨਕਸ਼ੇ ਕਦਮਾਂ ਤੇ ਹੀ ਚੱਲਣ ਲਈ ਪ੍ਰੇਰਿਤ ਕੀਤਾ।
बोलो सियापति रामचंद्र महाराज की, बोलो सियापति रामचंद्र महाराज की। ਅੱਜ ਪਿੰਡ ਛੋਟੇਪੁਰ ਰਤਨ ਕਲੋਨੀ ਵੱਲੋਂ ਅੱਜ ਸਾਡਾ 31ਵਾਂ ਜਿਹੜਾ ਦੁਸਹਿਰਾ ਮਨਾਇਆ ਜਾ ਰਿਹਾ। ਮੈਂ ਪਿੰਡ ਵਾਸੀਆਂ ਨੂੰ ਅਤੇ ਪੰਜਾਬ ਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਮੈਂ ਸਭ ਤੋਂ ਜ਼ਿਆਦਾ ਮੁਬਾਰਕਾਂ ਦਿੰਦਾ ਔਰ ਆਪਣੇ ਪਿੰਡ ਵਾਲਿਆਂ ਨੂੰ ਵੀ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਸਾਡੇ ਜਿਹੜੇ ਵੀਰ ਵੱਡੇ ਨੇ, ਸਾਰੇ ਸਾਡੇ ਭਰਾ ਨੇ, ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ, ਜਿਹੜਾ ਕਿ ਅਸੀਂ ਅੱਜ 31ਵਾਂ ਜਿਹੜਾ ਆ ਫਿਰ ਦੁਸਹਿਰਾ ਆਪਣੇ ਪਿੰਡ ਦੇ ਵਿੱਚ ਹੀ ਰੌਣਕ ਲਾ ਕੇ ਮਨਾਇਆ ਗਿਆ, ਸ਼ਾਂਤੀਪੂਰਨ ਤਰੀਕੇ ਨਾਲ ਅਸੀਂ ਮਨਾਇਆ ਆ। ਔਰ ਮੈਂ ਸਾਰੇ ਅੱਗੇ ਬੇਨਤੀ ਕਰਦਾ ਕਿ ਅੱਜ ਦਾ ਜਿਹੜਾ ਤਿਉਹਾਰ ਆ, ਅੱਜ ਨਵਰਾਤਰਾ ਵੀ ਜਿਹੜਾ ਰਾਤ ਨੂੰ ਸਾਡਾ ਨਵਰਾਤਾ ਹੋਏਗਾ, ਲਵ ਕੁਸ਼ ਤੱਕ ਸੀਨ ਦੇਖਣੇ ਆ ਔਰ ਬਹੁਤ ਪਿਆਰ ਨਾਲ ਅਸੀਂ ਜਿਹੜੇ ਸੀਨ ਕਰਾਂਗੇ, ਉਹਨੂੰ ਦੇਖਣਾ ਆ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਆਪਣੇ ਪਿੰਡ ਵਾਸੀਆਂ ਵੱਲੋਂ ਸਾਰੇ ਪੰਜਾਬ ਨੂੰ ਔਰ ਆਪਣੇ ਹਿੰਦੁਸਤਾਨ ਨੂੰ, ਸਾਰਿਆਂ ਨੂੰ ਹੀ ਮੁਬਾਰਕਾਂ ਦਿੰਦਾ ਔਰ ਸਨਾਤਨ ਧਰਮ ਨੂੰ ਵੀ ਮੁਬਾਰਕਾਂ ਦਿੰਦਾ ਜੀ। ਬੋਲੋ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਸਾਰਿਆਂ ਨੂੰ ਦੁਸਹਿਰੇ ਦੀਆਂ ਔਰ ਵਿਜੇ ਦਸ਼ਮੀ ਦੀਆਂ ਲੱਖ ਲੱਖ ਵਧਾਈਆਂ। ਇਹ ਜਿਹੜਾ ਸਾਡਾ ਹਰ ਸਾਲ ਅਸੀਂ ਮਨਾਉਂਦੇ ਹਾਂ, ਇਹ ਬੁਰਾਈ ਦੇ ਉੱਪਰ ਇੱਕ ਅੱਛਾਈ ਦੀ ਜੀਤ ਹੈ। ਸੋ ਇਹ ਸੰਦੇਸ਼ ਜਿਹੜਾ ਸਾਰੇ ਹੀ ਦੇਸ਼ ਵਿੱਚ ਸਾਡੇ ਇਹ ਫਰਮਾਇਆ ਜਾਂਦਾ ਹੈ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਬੁਰਾਈ ਦੇ ਖਿਲਾਫ ਹਮੇਸ਼ਾ ਸਾਰੇ ਇਕਜੁੱਟ ਹੋ ਕੇ ਪੂਰਾ ਸਨਾਤਨ ਖੜਾ ਹੋਵੇ। ਇਹੀ ਮੈਂ ਵਾਰ-ਵਾਰ ਸਾਰੇ ਸਨਾਤਨ ਦੇ ਅੱਗੇ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਆਪਣੀ ਸੰਸਕ੍ਰਿਤ ਬਾਰੇ, ਆਪਣੇ ਪ੍ਰਭੂ ਸ਼੍ਰੀ ਰਾਮ ਦੇ ਚਰਿੱਤਰ ਬਾਰੇ, ਪ੍ਰਭੂ ਸ਼੍ਰੀ ਕ੍ਰਿਸ਼ਨ ਦੇ ਚਰਿੱਤਰ ਬਾਰੇ ਜਿਹੜਾ ਉਹਨਾਂ ਨੂੰ ਦੱਸਿਆ ਜਾਏ। ਸਾਡਾ ਜਿਹੜਾ ਧਰਮ ਹੈ, ਉਹ ਮਹਾਬਲੀ ਦੇ ਨਾਲ ਚੱਲਦਾ, ਨਾ ਕਿ ਕਿਸੇ ਅਲੀ ਨਾਲ ਚੱਲਦਾ। ਇਸ ਕਰਕੇ ਸਨਾਤਨ ਸੱਤਿ ਹੈ ਤੇ ਇਹਨੂੰ ਅੱਜ ਇਸ ਆਫਰ ਤੇ ਮੈਂ ਆਪਣੇ ਬਾਣੀ ਨੂੰ ਵਿਰਾਮ ਦਿੰਦੇ ਸਾਰੇ ਗਾਉਂ ਵਾਸੀ ਔਰ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ।